ਹੈਲੋ ਜੀ, ਕਿਵੇਂ ਹੋ ਸਾਰੇ? ਅੱਜ ਮੈਂ ਆ ਤੁਹਾਡੇ ਲਈ ਲੈ ਕੇ ਆ ਗਈ ਹਾਂ ਪਾਕਿਸਤਾਨੀ ਡਰੈਸ। ਜੀ ਹਾਂ, ਕਿਉਂਕਿ ਅੱਜ ਕੱਲ ਸਾਰਿਆਂ ਦੀ ਫੇਵਰੇਟ ਬਣੀ ਹੋਈ ਹੈ, ਮੇਰੀ ਵੀ ਫੇਵਰੇਟ ਹੈ। ਅੱਜ ਕੱਲ ਪਾਕਿਸਤਾਨੀ ਸੂਟਾਂ ਦਾ ਬਹੁਤ ਹੀ ਜ਼ਿਆਦਾ ਟ੍ਰੈਂਡ ਹੋਇਆ ਹੋਇਆ, ਉਹਨਾਂ ਦੀਆਂ ਡਰੈਸਾਂ ਦਾ, ਕਿ ਪਾਕਿਸਤਾਨੀ ਲੁੱਕ ਨੂੰ ਬਹੁਤ ਲੋਕੀ ਜ਼ਿਆਦਾ ਪਸੰਦ ਕਰ ਰਹੇ ਨੇ ਔਰ ਮੇਰੀਆਂ ਭੈਣਾਂ ਤੇ ਖਾਸ ਤੌਰ ਤੇ ਬਹੁਤ ਜ਼ਿਆਦਾ ਲਾਈਕ ਕਰ ਰਹੀਆਂ ਨੇ। ਤੋ ਅੱਜ ਦੀ ਵੀਡੀਓ 'ਚ ਤੁਹਾਨੂੰ ਪੂਰੀ ਵੀਡੀਓ 'ਚ ਇਹਦੇ ਫੈਂਸੀ ਡਰੈਸਾਂ, ਪਾਕਿਸਤਾਨੀ ਸੂਟਸ ਸਭ ਦੇਖਣ ਨੂੰ ਮਿਲਣਗੇ। ਤੁਹਾਨੂੰ ਸਭ ਤੋਂ ਜ਼ਿਆਦਾ ਕਿਹੜਾ ਸੋਹਣਾ ਲੱਗਾ, ਉਹ ਜ਼ਰੂਰ ਮੈਨੂੰ ਪਲੀਜ਼ ਕਮੈਂਟ ਕਰਕੇ ਦੱਸਿਓ। ਹੋਊਗਾ ਕਿ ਮੈਨੂੰ ਚੰਗਾ ਲੱਗੂਗਾ ਔਰ ਮੈਂ ਤੁਹਾਡੇ ਲਈ ਹੋਰ ਨਵੀਆਂ-ਨਵੀਆਂ ਡਰੈਸਾਂ ਲੈ ਕੇ, ਹੋਰ ਨਵੇਂ-ਨਵੇਂ ਕਲੈਕਸ਼ਨ ਲੈ ਕੇ ਆਉਂਦੀ ਰਹੂੰਗੀ। ਔਰ ਤੁਹਾਨੂੰ ਮੇਰੇ ਚੈਨਲ ਤੇ ਸਾਰੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ? ਅਗਰ ਤੁਸੀਂ ਮੇਰੇ ਪੁਰਾਣੇ ਸਬਸਕ੍ਰਾਈਬਰ ਹੋ ਤਾਂ ਤੁਹਾਨੂੰ ਬਹੁਤ ਅੱਛਾ ਲੱਗਣ ਡਿਆ ਹੋਊਗਾ। Thank you so ਮੱਚ, ਤੁਸੀਂ ਮੇਰੀ ਵੀਡੀਓ ਨੂੰ ਦੇਖਦੇ ਹੋ, ਐਪਰੀਸ਼ੀਏਟ ਕਰਦੇ ਹੋ। ਔਰ ਇਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਤੁਹਾਨੂੰ ਸੋਹਣੀ ਡਰੈਸ ਕਿਹੜੀ ਲੱਗੀ, ਮੈਨੂੰ ਜ਼ਰੂਰ ਪਲੀਜ਼ ਕਮੈਂਟ ਕਰਕੇ ਦੱਸਿਓ। ਬਹੁਤ ਹੀ ਪਿਆਰਾ ਕਲੈਕਸ਼ਨ ਹੈ, ਬਿਲਕੁਲ ਨਵਾਂ ਲੈ ਕੇ ਆਈ ਹਾਂ ਡਿਜ਼ਾਈਨ, ਤਾਂ ਕਿ ਹੁਣ ਫੈਸਟੀਵਲ ਸ਼ੁਰੂ ਹੋ ਗਏ ਨੇ ਔਰ ਫੈਸਟੀਵਲ 'ਚ ਨਵੀਂ ਨਵੀਂ ਡਰੈਸ ਔਰ ਨਵਾਂ ਸੂਟ ਨਾ ਪਾਇਆ ਜਾਵੇ, ਇਹ ਕਦੀ ਹੋ ਸਕਦਾ? ਕਦੇ ਵੀ ਨਹੀਂ। ਤਾਂ ਨਵੀਆਂ ਚੀਜ਼ਾਂ, ਨਵੀਂ ਵੈਰਾਈਟੀ ਤੁਹਾਨੂੰ ਇਸ ਚੈਨਲ ਤੇ ਦੇਖਣ ਨੂੰ ਮਿਲਦੀ, ਤੇ ਇਸ ਕਰਕੇ ਪਲੀਜ਼ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ।